ਤਾਂ ਸ਼੍ਰੀ ਪਟਨਾ ਸਾਹਿਬ ਲਈ ਇੱਕ ਜੈਕਾਰਾ ਬੁਲਾਓ ਜੀ।
ਮਨਮੁਖਤਾਈ ਤੋਂ ਉਲਟ ਕੇ ਗੁਰਮੁਖਤਾਈ ਵਾਲਾ ਬਣ ਜਾਵੇ। ਸਮੁੱਚੀਆਂ ਜਿੰਦਰੂ ਤੋਂ ਲੈ ਕਰਕੇ ਬਹੁਤ
ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ, ਸੰਗਤਾਂ ਵਿੱਚ ਇਸੇ ਤਰ੍ਹਾਂ ਪਰਿਵਾਰ ਕਮਰ ਕਸਾ ਕਰਕੇ ਵੱਡੇ ਮਹਾਂਪੁਰਖਾਂ ਦੇ ਪਾਏ ਪਿਆਰ ਤੇ ਪ੍ਰਸਾਰ ਮਹਾਂਪੁਰਖ ਕਰ ਰਹੇ ਨੇ। ਸਤਿਗੁਰੂ ਜੀ ਮਹਾਂਪੁਰਖਾਂ ਦੀ ਇਤਫਾਕ, ਪ੍ਰੇਮ, ਪਿਆਰ ਇਸੇ ਤਰ੍ਹਾਂ ਆਪ ਜੀ ਨੇ ਬਣਾਈ ਰੱਖਣਾ। ਦਾਸ ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਹੋਈਆਂ ਭੁੱਲਾਂ ਜੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਿਊਟੀਆਂ ਹੁੰਦੀਆਂ ਨੇ ਉਹਨਾਂ ਦੀਆਂ। ਮੈਂ ਬੇਨਤੀ ਕਰਾਂਗਾ ਸੰਗਤ ਵਿੱਚ, ਸਤਿਕਾਰਯੋਗ ਬਾਬਾ ਦਵਿੰਦਰ ਸਿੰਘ ਜੀ ਸ਼ਾਹਪੁਰ ਵਾਲੇ ਹਾਜ਼ਰ ਹੋਏ ਨੇ, ਜੀ ਆਇਆਂ ਆਖਦਾ। ਮਜੀਠੇ ਤੋਂ ਸੰਗਤ ਬੱਸਾਂ ਲੈ ਕੇ ਆਈ ਹੈ। ਰਾਮ ਸਿੰਘ ਜੀ ਖੜੇ ਦਾ ਖਾਲਸਾ, ਉਹ ਵੀ ਆਏ ਨੇ।
ਇਹ ਗੱਡੀਆਂ ਵਾਲੇ ਜਿੱਥੋਂ ਜਿੱਥੋਂ ਵੀ ਆਏ ਆ, ਉਹ ਸਾਰਿਆਂ ਦਾ
ਜਨਮ ਪਿਤਾ ਲੋਕ ਸੁਖ ਆਵੇ ਸੰਤ ਹਜੂਰ ਸਭ ਦੂਖ ਵਿਸਾਰਨਹਾਰਾ, ਹਰਿ ਆਪੇ ਠਾਕੁਰ ਹਰਿ ਆਪੇ ਸਰਬ ਨਿਰੰਤਰ ਜੀ, ਹਰਿ ਆਪੇ ਪੁਰਖ ਸਮਾਣਾ, ਇਕ ਦਾਤੇ ਸੋ। ਗੁਰਮੁਖ ਪ੍ਰਗਟ ਹੋਇ।
ਅੱਜ ਵੀਰੇ ਵੱਡੇ ਮਹਾਂਪੁਰਖਾਂ ਦੀ, ਬਾਬਾ ਦਇਆ ਸਿੰਘ ਜੀ ਦੀ ਬਰਸੀ ਆ। ਬੜੇ ਵੱਡੇ ਮਹਾਂਪੁਰਖ ਹੋਏ ਆ, ਉਹਨਾਂ ਨੇ ਬੜੀਆਂ ਸੇਵਾਵਾਂ ਕੀਤੀਆਂ ਗੁਰੂ ਘਰਾਂ ਦੀਆਂ। ਤੇ ਬਾਬਾ ਬਿਧੀ ਚੰਦ ਜੀ ਦੀ ਜਿਹੜੀ ਅੰਸ਼ ਬੰਸ ਆ, ਅੱਜ ਮੈਂ ਵੇਖ ਰਿਹਾ ਬੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਆ, ਬਾਬਾ ਜੀ ਨੂੰ ਸ਼ਰਧਾ ਭੇਟ ਕਰਨ ਆਏ ਆ ਤੇ ਬਾਬਾ ਜੀ ਨੇ ਜਿਹੜੀਆਂ ਕੀਤੀਆਂ ਸੇਵਾਵਾਂ ਵਾ, ਉਹਨਾਂ ਨੂੰ ਸੰਗਤ ਜਿਹੜੀ ਉਹ ਯਾਦ ਕਰ ਰਹੀ ਹੈ। ਬਹੁਤ ਬਹੁਤ ਧੰਨਵਾਦ ਜੀ।